ਮੇਰਾ ਨਾਮ ਬਲਜੀਤ ਕੌਰ ਹੈ ਜੀ। ਮੇਰੇ ਹਸਬੰਡ ਦਾ ਨਾਮ ਸੰਦੀਪ ਸਿੰਘ ਹੈ ਜੀ। ਉਹ ਇੱਕ ਸਾਲ ਤੋਂ ਜਾਰਜੀਆ ਵਿੱਚ ਰਹਿ ਰਹੇ ਸੀ ਤੇ ਬਰਫੀਲੇ ਕੋਈ ਤੂਫਾਨ ਆਏ, ਉਹਨਾਂ ਦੀ ਉੱਤੇ ਮਤਲਬ ਡੈਥ ਹੋਈ। ਅੰਦਰ ਕੋਈ ਉਹਨਾਂ ਨੇ ਜਨਰੇਟਰ ਚਲਾ ਲਿਆ ਤੇ ਉਹ ਜਨਰੇਟਰ ਨਾਲ ਸਾਰਾ ਕੋਈ ਕਾਰਬਨ ਮੋਨੋਆਕਸਾਈਡ, ਉਹਨਾਂ ਨੂੰ ਗੈਸ ਜ਼ਹਿਰੀਲੀ ਚੜੀ, ਜਿੰਨਾ ਕਰਕੇ ਉਹਨਾਂ ਬਾਰਾਂ ਜਾਣਿਆਂ ਦੀ ਡੈਥ ਉੱਥੇ ਹੋ ਗਈ।
ਕਿਸ ਦਿਨ ਡੈਥ ਹੋਈ ਨਾ ਜੀ?
ਉਹਨਾਂ ਦੀ ਚੌਦਾਂ ਇਹ ਚੌਦਾਂ ਤਰੀਕ ਦੀ ਡੈਥ ਹੋਈ ਹੈ। ਅੱਜ ਪੂਰਾ ਇੱਕ ਵੀਕ ਹੋ ਚੁੱਕਿਆ ਉਹਨਾਂ ਦੀ ਡੈਥ ਹੋਈ ਨੂੰ।
ਇੱਕ ਵੀਕ ਤੋਂ ਹੋਣ ਤੋਂ ਬਾਅਦ ਵੀ ਤੁਹਾਡੇ ਪਰਿਵਾਰ ਵਿੱਚ ਕੋਈ ਸਿਆਸੀ ਲੀਡਰ, ਕੋਈ ਪੰਜਾਬ ਦਾ ਕੋਈ ਮਾਸਟਰ ਦੇ ਬਾਰੇ
ਸਾਡੇ ਕੋਲ ਕੋਈ ਲੀਡਰ ਨਹੀਂ, ਕੋਈ ਸੰਸਥਾ ਨਹੀਂ, ਸਿਰਫ ਤੁਸੀਂ ਪਹਿਲੀ ਸੰਸਥਾ ਸਰਬੱਤ ਭਲਾ ਵਾਲੇ ਆਏ ਨੇ, ਹੋਰ ਕੋਈ ਸਾਡੇ ਕੋਲ ਨਹੀਂ ਆਇਆ। ਅਸੀਂ ਆਪਣੀ ਪੂਰੀ ਵਾਹ ਪੇਸ਼ ਲਾਈ ਹੈ ਕਿ ਕੋਈ ਸਾਡੇ ਕੋਲ ਜਾਂ ਸਾਡੀ ਪ੍ਰੈਸ ਰਿਪੋਰਟਰ ਆਏ, ਉਹਨਾਂ ਨੇ ਸਾਡੀ ਹੈਲਪ ਕਰਨ ਦੇ, ਬਾਕੀ ਹੋਰ ਕੋਈ ਨਹੀਂ ਸਾਡੇ ਕੋਲ ਆਇਆ ਇਸ ਟਾਈਮ।
ਕੀ ਮੰਗ ਕਰਦੇ ਤੁਸੀਂ?
ਸਾਡੀ ਮੰਗ ਇਹ ਆ, ਸਾ- ਜਿੰਨੀ ਵੀ ਜਲਦੀ ਹੋ ਸਕੇ ਸੰਦੀਪ ਸਿੰਘ ਦੀ ਲਾਸ਼ ਸਾਨੂੰ ਮਿਲੇ। ਜੋ ਵੀ ਹੈ ਸਾਡਾ, ਜਿੱਦਾਂ ਵੀ ਆ, ਸਾਨੂੰ ਸੰਦੀਪ ਸਿੰਘ ਜੀ ਚਾਹੀਦੇ ਇੱਥੇ ਬਸ।
ਇਹ ਬੇਟੀ ਉਹਨਾਂ ਦੀ?
ਹਾਂਜੀ, ਇਹ ਬੇਟੀ ਨੇ ਉਹਨਾਂ ਦੇ, ਇਹ ਫਾਦਰ ਸਾਹਿਬ ਸੰਦੀਪ ਜੀ ਦੇ।
ਇਹ ਕਿੰਨੇ ਸਾਲ ਦੀ ਬੇਟੀ?
ਅੱਠ ਸਾਲ ਦੀ ਸਰ ਬੇਟੀ ਹੈ।
ਪੜ੍ਹਦੀ ਹੈ ਜੀ ਇਹ?
ਹਾਂਜੀ, ਪੜ੍ਹਦੀ ਹੈ।
ਕਿੰਨਾ
ਉਹਨਾਂ ਨੂੰ ਇੱਕ ਸਾਲ ਹੀ ਹੋ ਚੱਲਿਆ ਹੈ। ਹਾਂਜੀ ਸਰ।
ਤੇ ਤੁਹਾਡੇ ਬੇਟੇ ਦੀ ਡੈਥ ਹੋਈ ਹੈ, ਕਦੋਂ ਹੋਈ ਹੈ ਤੇ ਕਿੱਥੇ, ਕਿਵੇਂ, ਕਿੱਥੇ ਹੋਈ ਹੈ?
ਸਾਡੇ ਬੇਟੇ ਦੀ ਚੌਦਾਂ ਤਰੀਕ ਨੂੰ ਡੈਥ ਹੋਈ ਆ, ਜਾਰਜੀਆ ਦੀ ਡੈਥ ਹੋਈ ਆ। ਤੂਫਾਨ ਆਉਣ ਕਾਰਨ ਜਨਰੇਟਰ ਉਹ ਕਮਰੇ ਵਿੱਚ ਲਾਉਣ ਕਰਕੇ ਜਿਹੜੀ ਆਕਸੀਜਨ ਉਹਨਾਂ ਨੂੰ ਨਹੀਂ ਮਿਲੀ। ਬਾਰਾਂ ਦੇ ਬਾਰਾਂ ਜਿਹੜੇ ਬੱਚੇ ਉਹ ਦਮ ਘੁੱਟ ਕੇ ਤੇ ਬਾਰਾਂ ਦੇ ਬਾਰਾਂ ਬੱਚੇ ਮਿਲ ਗਏ ਆ। ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਕੋਲ ਕੋਈ ਸਿਆਸੀ ਲੀਡਰ ਜਾਂ ਕੋਈ ਵੀ ਸਾਡੇ ਕੋਲ ਸੰਸਥਾ ਨਹੀਂ ਆਈ, ਜਿਹੜੀ ਕਿ ਸਾਡੇ ਕੋਲ ਸੰਸਥਾ ਹੈ ਜਿਹੜੀ ਅੱਜ ਤੁਸੀਂ ਸਾਡੇ ਕੋਲ ਆਏ ਆ। ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਬੇਟੇ ਦੀ ਲਾਸ਼ ਜਿਹੜੀ ਹੈ ਜਲਦੀ ਤੋਂ ਜਲਦੀ ਪਰਿਵਾਰ ਦੇ ਹਵਾਲੇ ਕੀਤੀ ਜਾਵੇ। ਇਹ ਬੇਨਤੀ ਕਰਦੇ ਹਾਂ, ਜਿੰਨੀ ਹੋ ਸਕੇ ਸਾਡੇ ਪਰਿਵਾਰ ਦੀ ਮਦਦ ਕੀਤੀ ਜਾਵੇ ਜੀ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਮਾਨਯੋਗ doctor S P Singh Oberoi management trust, ਜਿਨ੍ਹਾਂ ਦੀ ਰਹਿਨਮਾਈ ਹੇਠ ਪੂਰੇ ਇੰਡੀਆ ਦੇ ਵਿੱਚ ਜਿੱਥੇ ਜਿੱਥੇ ਵੀ ਉਹਨਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ, ਸਮੇਂ-ਸਮੇਂ ਸਿਰ ਉਹ ਆਪਣੀਆਂ ਸਾਰੀਆਂ ਸੇਵਾਵਾਂ ਪੂਰੀਆਂ ਕਰਦੇ ਨੇ। ਅੱਜ ਤਕਰੀਬਨ ਸਾਨੂੰ ਬਾਰਾਂ ਕੁ ਵਜੇ ਦੇ ਕਰੀਬ ਮਾਨਯੋਗ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ ਵੱਲੋਂ ਸਾਡੇ ਪੰਜਾਬ ਦੇ ਪ੍ਰਧਾਨ ਹੇਰ ਸਾਹਿਬ ਕੋਲੋਂ ਫੋਨ ਆਇਆ ਕਿ ਤਰਨਤਾਰਨ ਦੀ ਟੀਮ ਨੂੰ ਪਰਿਵਾਰ ਦੇ ਕੋਲ ਪਹੁੰਚਾਇਆ ਜਾਵੇ, ਉਹਨਾਂ ਦੀ ਸਾਰੀ ਗੱਲ ਸੁਣੀ ਜਾਵੇ। ਇਸ ਕਰਕੇ ਉਸ ਤੋਂ ਬਾਅਦ ਅਸੀਂ ਆਪਣੇ ਸੰਸਥਾ ਦੇ ਐਗਜ਼ੈਕਟਿਵ ਕਮੇਟੀ ਮੈਂਬਰ ਸਰਦਾਰ ਮੁਖ ਮੁਖ ਰਾਮ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਇਹਨਾਂ ਦੇ ਘਰ ਜਾ ਕੇ ਇਹਨਾਂ ਦੀ ਸਾਰੀ ਗੱਲ ਪੁੱਛੀ ਜਾਵੇ ਤੇ ਪਰਿਵਾਰ ਨੂੰ ਆਪਾਂ ਮਿਲਣਾ, ਉਹਨਾਂ ਨੂੰ ਸਮਾਂ ਦਿੱਤਾ ਜਾਵੇ।
ਫਿਰ ਉਹਨਾਂ ਨੇ ਇਹਨਾਂ ਨਾਲ ਸੰਪਰਕ ਕਰਕੇ ਸਮਾਂ ਲਿਆ। ਫਿਰ ਅਸੀਂ ਸਾਡੀ ਪੂਰੀ ਤਰਨਤਾਰਨ ਜ਼ਿਲ੍ਹੇ ਦੀ ਟੀਮ ਇਹਨਾਂ ਦੇ ਘਰ ਵਿਖੇ ਅਸੀਂ ਆਏ ਹਾਂ। ਜੋ ਘਰ ਦੇ ਹਾਲਾਤ ਹੀ ਵੇਖੇ ਨੇ, ਐਡੇ ਕੋਈ ਮਤਲਬ ਕਿ ਤਰਸਯੋਗ ਨਹੀਂ ਕਿ ਬੱਚੇ ਨੂੰ ਇਹਨਾਂ ਨੇ ਆਪਣੇ ਨੂੰ ਘਲਾਇਆ ਬਾਹਰ ਕਿ ਘਰ ਦਾ ਜਿਹੜਾ ਗੁਜ਼ਾਰਾ ਉਹ ਜਿਹੜਾ ਪਹਿਲਾਂ ਘੱਟ ਹੀ ਹੋਣ ਕੇ ਗਾਂਹ ਕਿ ਵਧੀਆ ਹੋ ਸਕੇ, ਕਿ ਤਰੱਕੀ ਕਰ ਸਕਣ। ਛੋਟੀ ਬੱਚੀ ਵੀ ਆ ਕਿ ਜਿਹੜੀ ਸਕੂਲ ਦੇ ਵਿੱਚ ਪੜ੍ਹਦੀ ਆ, ਕਿ ਸਾਰਾ ਖਰਚਾ ਹੀ ਉਸ ਬੱਚੇ ਦੇ ਸਿਰ ਤੇ ਹੀ। ਤੇ ਇਸ ਕਰਕੇ ਸੰਦੀਪ ਜੀ ਦੀ ਜਿਹੜੀ ਡੈੱਡ ਬੋਡੀ ਆ, ਉਹਨੂੰ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਮਾਨਯੋਗ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ ਨੂੰ ਅਸੀਂ ਲਿਖਤੀ ਤੌਰ ਤੇ ਆਪਣੇ ਵੱਲੋਂ ਤੇ ਇੱਕ ਐਪਲੀਕੇਸ਼ਨ ਇਹਨਾਂ ਵੱਲੋਂ ਡਾਕਟਰ ਸਾਹਿਬ ਨੂੰ ਅਸੀਂ ਭੇਜ ਰਹੇ ਹਾਂ, ਜੋ ਜਲਦ ਤੋਂ ਜਲਦ ਸੰਦੀਪ ਜੀ ਦੀ ਡੈੱਡ ਬੋਡੀ ਅਸੀਂ ਪਰਿਵਾਰ ਦੇ ਹਵਾਲੇ ਕਰਾਂਗੇ।